ਲਾਈਵ YouTube ਤੇ।
ਸੋ ਹਾਂਜੀ ਗਾਇਸ, ਕੀ ਹਾਲ ਚਾਲ ਆ? ਤੇ ਸਾਰਿਆਂ ਦਾ ਪਹਿਲਾਂ ਲਾਈਵ 'ਚ ਆਪਣਾ ਸਵਾਗਤ ਆ।
ਆ ਕਿੱਧਰੋਂ ਆ ਗਿਆ?
ਬਾਈਂਡੋ ਵੀ ਫਿਰ ਉਰੇ ਤੇ ਜੁੜ ਜਾਣ ਦੇ ਨਾਲ ਬੰਦੇ, ਫਿਰ ਆਪਾਂ ਦਿਖਾਉਂਦੇ ਆ। ਤੇ ਆਪਾਂ ਅੱਜ ਆਏ ਆ ਬਾਬਾ ਬੁੱਲੇ ਸ਼ਾਹ ਟੂਰਨਾਮੈਂਟ ਕਲੱਬ ਤੇ ਦਿਖਾ ਦਈਏ ਤੁਹਾਨੂੰ।
ਇਹਦੇ ਉੱਤੇ ਹੋਇਆ, ਇੱਥੇ ਖੜ ਜਾ।
ਉਰੇ ਆ ਯਾਰ।
ਵੇਖੀ ਬਈ
ਆ ਸਾਡੇ ਚਾਚੇ ਨੇ ਘੱਟੋ ਘੱਟ ਮਹੀਨੇ ਬਾਅਦ ਰੇਹੜੀ ਲਾਈ ਆ ਸੀ।
ਉਹ ਥਾਂ ਮਿਲ ਗਿਆ ਓਏ ਸਣ ਓਏ।
ਬਹੁਤ ਭੀੜ ਹੋ ਚੁੱਕੀ ਆ ਉਰੇ, ਮਹੀਨੇ ਬਾਅਦ ਰੇਹੜੀ ਲੱਗੀ ਐ ਇਹ।
ਓਏ ਥਾਂ ਮਿਲ ਗਿਆ ਅੰਦਰ ਜਾਣ ਦਾ। ਇਹਦੇ ਤੇ ਚੜ ਕੇ ਕੰਧ ਕੁੰਧ ਉੱਤੇ ਤੁਰ ਕੇ ਕੰਧ ਤੇ ਆ ਇੱਥੇ ਨਾਲ ਹੀ ਵੜਨਾ।
ਓਏ ਅੰਦਰ ਤਾਂ ਪਾ ਜਾਂਗੇ ਨਾ, ਵੜ ਤਾਂ ਜਾਵਾਂਗੇ। ਆਹ ਖੁੱਲਾ ਤਾਂ ਹੈਗਾ।
ਉਹ ਸਾਲਾ ਭੀੜ ਵਾਲੀ ਆ। ਕੌਣ? ਉਹ ਨਹੀਂ,
ਓਏ ਯਾਰ ਰਾਹ ਤਾਂ ਇੰਨਾ ਵਧੀਆ ਖੁੱਲਾ, ਉਹੀ ਮਰੀ ਜਾਂਦਾ ਜੱਬਲ ਜਾ ਇਹ ਯਾਰ। ਭੀੜ ਬਹੁਤ ਆ ਮੇਰੇ ਵੀਰੇ ਉਰੇ, ਬਹੁਤ ਨਾਮੀਆਂ ਚਨਾਮੀਆਂ ਸਸਤੀਆਂ ਆਈਆਂ ਹੋਈਆਂ ਨੇ, ਬਹੁਤ ਵੱਡੇ ਵੱਡੇ ਖਿਡਾਰੀ ਆਏ ਨੇ।
ਤੇਰੇ ਆਡੀਅੰਸ।
ਤੇਜੀ ਕਿਹੜੇ ਕਿਹੜੇ ਆਏ ਨੇ ਦੱਸ?
ਢੰਗੇ ਵਾਲਾ, ਖੁਸ਼ੀ ਦੁੱਗਾ ਵਾਲਾ।
ਮੈਨੂੰ ਨੀ ਪਤਾ
ਸਾਰੇ ਕਹਿੰਦਾ ਮੈਨੂੰ ਨੀ ਪਤਾ, ਉਹ ਕਹਿੰਦਾ ਦੱਸ ਮਾੜਾ ਜਿਹਾ। ਲਾਈਵ ਬਹੁਤ ਜਣੇ ਦੇਖੀ ਜਾਂਦੇ ਨੇ ਆਪਣੇ।
ਬਈ, ਤਿੰਨ ਜਣੇ ਬਾਹਰੋਂ ਆਏ ਨੇ ਬਸ, ਹੋਰ ਕੋਈ ਨਹੀਂ ਆਇਆ।
ਕਿਹੜਾ ਕਿਹੜਾ ਆਏਗਾ?
ਕਿਵੇਂ ਆ? ਐ ਨਹੀਂ ਪਤਾ ਹੁਣ ਕਿਹੜੇ ਕਿਹੜੇ ਆਏ ਨੇ ਬਾਈ।
ਇਹਨੂੰ ਵੀ ਨਹੀਂ ਪਤਾ ਕਿਹੜੇ ਕਿਹੜੇ ਆਏ ਨੇ। ਤਾਂ
ਜਿਨ੍ਹਾਂ ਨੂੰ ਸਨਮਾਨ ਕਰਨਾ ਉਹ ਤਾਂ ਪਤਾ ਨਹੀਂ ਕਿਹੜੇ ਕਿਹੜੇ ਨੇ, ਪੰਜ ਜਣੇ।
ਤੇ ਆਪਾਂ ਅੰਦਰ ਜਾ ਕੇ ਵੀ ਚੱਲਦੇ ਆ, ਅੰਦਰ ਜਾ ਕੇ ਦਿਖਾਉਣੇ ਆ ਤੁਹਾਨੂੰ ਕੀ ਚੱਕਰ ਆ ਕੀ ਨਹੀਂ। ਚੱਲਦੇ ਆ। ਹਾਂ
ਵਿੱਚ ਨਹੀਂ ਖੜਾਈ
ਕੋਈ ਸੌਰੀ ਬਈ, ਫੋਨ ਡਿੱਗ ਗਿਆ ਸੀ ਮਾੜਾ ਜਿਹਾ, ਉਹਦੇ ਕਰਕੇ ਕੈਮਰਾ ਹਿੱਲ ਗਿਆ ਸੀ। ਇਹ ਕਿਸੇ ਨੂੰ ਦੱਸਿਆ ਨਹੀਂ ਅਸੀਂ ਲਾਈਵ ਆਉਣਾ ਨਹੀਂ ਹੋਣਾ। ਮੈਂ ਤਾਂ ਇੱਥੇ ਬਾਬੇ ਬੁੱਲੇ ਸ਼ਾਹ ਤੇ ਆ ਗਿਆ ਲਾਈਵ ਹੋਣ ਵਾਸਤੇ। ਮੈਂ ਚਲੋ ਲਾਈਵ ਦਿਖਾਉਂਦੇ ਆ ਤੁਹਾਨੂੰ ਵੀ ਸਾਰਾ। ਬਾਕੀ ਉਰੇ ਲਾਈਵ ਚੱਲੀ ਜਾਂਦਾ, ਤੁਸੀਂ ਲਾਈਵ ਦੇਖ ਸਕਦੇ ਹੋ ਟੂਰਨਾਮੈਂਟ। ਤੁਹਾਨੂੰ ਦੱਸ ਦਿੰਦੇ ਆ ਕਿਹੜੇ ਚੈਨਲ ਤੇ ਆ ਰਿਹਾ, ਕਿਹੜੇ ਤੇ ਨਹੀਂ ਹੈ।
ਕਬੱਡੀ 307, ਕਬੱਡੀ 307
ਇਹ ਲਾਈਵ ਆ ਰਿਹਾ ਹੈਗਾ ਕਬੱਡੀ 307 ਤੇ ਆ ਰਿਹਾ ਇਹ ਲਾਈਵ, ਤੇ ਆਪਾਂ ਦਿਖਾਉਂਦੇ ਆ। ਬਾਕੀ ਤੁਸੀਂ ਨਾ ਲਾਈਵ ਦੇਖਣਾ ਜਾ ਕੇ ਦੇਖ ਸਕਦੇ ਹੋ, ਤੇ ਆਪਣਾ ਵੀ ਦੇਖਿਓ ਤੇ ਲਾਈਕ ਜ਼ਰੂਰ ਕਰ ਦਿਓ ਬਾਈ।
ਲਾਈਵ ਕਰ।
ਪਰ ਸਾਹਮਣੇ ਸਾਹਮਣੇ ਰੀਨਾ ਤੇ ਜਰਬੇ ਵਾਲੀ ਪਾਣ ਤਕੜਾ ਨੰਬਰ
ਹਨੇਰਾ ਬਹੁਤ ਆ ਉਰੇ,
ਓਏ ਅੰਦਰ ਨਹੀਂ ਜਾ ਦਿੰਦੇ।
ਆਪਦੀ ਟੀਮ ਦੇ ਖਾਤੇ ਜੋੜ ਗਏ ਮੇਰੇ ਵੀਰੋ।
ਦੇਖ ਲੈਨੇ ਕੋਸ਼ਿਸ਼ ਹੀ ਕਰਕੇ।
ਟੀਨਾ ਕਹਿੰਦੇ ਜਲੰਧਰ ਵਾਲੀ ਰੇਡ ਪਾ ਰਹੀ ਆ।
ਅੰਦਰ ਕਿਹਨੇ ਜਾਣਾ
ਅੱਜ ਕਹਿੰਦੇ ਵੀ ਪਵਨ ਦਿੜਵੇ ਨੂੰ ਤਰਮਨ ਦੇਵ ਗੁਰਜੀਤ USA ਵੱਲੋਂ 11,000, ਪਰ ਸਾਹਮਣੇ ਇਹ ਕਬੱਡੀ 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 ਪੁਆਇੰਟ ਇਸ ਵੇਲੇ ਮੈਂ ਵੇਖਦਾ ਮਾਲਵੇ ਦੀ ਖਿਡਾਰਨ ਆਪਣੀ ਟੀਮ ਦੇ ਲਈ ਜੋੜ ਕੇ। ਦੋਨੋਂ ਟੀਮਾਂ ਆ ਗਈਆਂ ਦਾ ਹੱਥ ਖੜਾ ਜੀ।
ਓਏ ਹਾਂ, ਕੁੜੀਆਂ ਦੇ ਚੜ ਰਹੇ ਨੇ ਓਏ, ਕੁੜੀਆਂ ਦੇ ਚੜ ਰਹੇ ਨੇ ਸਾਲਿਆ।
ਡੇਰਾ ਸਾਹਿਬ ਕਾਦਰੋਂ ਤੇ ਸਵਰਗਵਾਸੀ ਲੱਖੀ ਕਲੱਬ ਚੱਠੇਵਾ, ਉਹ ਟੀਮਾਂ ਆ ਲੈਣ ਅਗਲੇ ਮੈਚਾਂ ਦੇ ਲਈ।
ਭੈਣ ਦਾ ਲੌੜਾ
ਵੱਡੇ ਵੀਰ ਉਹ ਵੀ ਤਿਆਰੀ ਫੜਨਗੇ
ਅੰਦਰ ਚੱਲਾਂਗੇ ਕਹਿੰਦੇ ਲਾਉਂਦੇ ਯਾਰ। ਦੇਖ
ਸਾਡਾ ਵੱਡਾ ਬਾਈ ਮੰਨਾ
ਕਮੇਟੀਆਂ।
ਵਿੱਚ ਦੀ ਲੰਘ ਜਾਂਦੇ ਆ।
ਨਕੋਦਰ, ਗੁਰਜੀਵ ਨੰਨੜ, ਟੋਨੀ ਨੰਨੜ, ਤੇ ਨਾਲ ਦਲਜੀਤ ਧਾਲੀਵਾਲ ਕਹਿੰਦੇ
ਓਏ ਆਇਓ, ਉੱਧਰ ਦੀ ਚੱਲਦੇ ਆ, ਉਰੇ ਫੇਰ ਧੱਕਾ
ਆ ਬਾਈ ਇੱਕ ਜੁਆਇਨ ਹੋ ਚੁੱਕਿਆ ਆਪਣੇ ਨਾਲ ਬਾਬਾ ਬੁੱਲੇ ਸ਼ਾਹ ਟੂਰਨਾਮੈਂਟ ਕਲੱਬ।
ਵੱਡੇ ਯੋਗਦਾਨ ਇਹਨਾਂ ਭਰਾਵਾਂ ਦੇ, ਤੇ ਨਾਲ ਜੈਲਾ ਧੂਰੀਕੋਟ ਸਾਡਾ ਵੀਰ ਤੇ ਮਨਜੀਤ ਢੱਲਰੀਆਂ, ਇਹਨਾਂ ਭਰਾਵਾਂ ਦੇ ਵੀ ਕਹਿੰਦੇ ਵੱਡੇ ਯੋਗਦਾਨ ਨੇ।
ਅੱਜ ਆਏ ਆਪਾਂ ਕਬੱਡੀ ਦੇਖਣ ਵਾਲਾ ਹੈ। ਉਤਰਾ ਭੈਣ ਜਣ ਉਤਰਾ ਭੈਣ ਪਹਿਲੀ ਭਰਿਆ ਪਿਆ ਯਾਰ।
ਲੋ ਕਹਿੰਦੇ ਸੀਮਾ ਤਕੜਾ ਨੰਬਰ ਆਪਦੀ ਟੀਮ ਦੇ ਖਾਤੇ ਜੋੜ ਗਈ ਆ।
ਦੇਖਿਆ ਇੱਧਰ ਤੁਸੀਂ
ਵੱਡੇ ਭਾਈ ਇੱਕ ਮਿੰਟ ਦੇ ਜੀ ਤੂਫਾਨ ਨੂੰ ਜੇ ਤਿੰਨੋਂ ਜੱਫਾ ਲਾਉਂਦੀ ਆ।
ਆ ਇੱਧਰ ਆ ਯਾਰ।
ਹੈਪੀ ਤੇ ਕਰਮ ਭਾਊ ਅਮਨ ਤੇ ਕੈਰੀ ਲੋਹਾ ਖੇੜਾ ਕਾਲਾ ਹਲਵਾਈ ਗਗਨ ਡਾਕਟਰ ਵੱਲੋਂ 1100 ਦਿੱਤਾ ਜਾਣਾ। ਜੇ ਜੱਫਾ ਲਾਉਂਦੀ ਆ ਤਾਂ ਗੋਰੇ ਯੂਕੇ, ਗੁਰਤੇਜ USA, Bikram ਆਸਟ੍ਰੇਲੀਆ ਤੋਂ ਵੱਡੇ
ਉਹ ਨਹੀਂ ਦੇਖੀ ਓਏ, ਕੁੜੀਆਂ ਆਪਣੇ
ਹਾਂ
ਮਾਨ।
ਕੱਪੜੇ ਉਤਰ ਕੇ।
ਮੈਂ ਸਮਾਪਤ ਇੱਕ ਵਾਰ 6 ਬੱਚਿਆਂ ਦੇ ਨਾਂ ਤੇ ਜਿਹਨੂੰ ਜਿਹਨੂੰ ਬਾਬੇ ਨਾਨਕ ਨੇ ਦੋ ਹੱਥ ਦਿੱਤੇ ਆ, ਆਹ ਤਾੜੀ ਵੱਡੀ ਸਾਰੀ।
ਕੌਣ ਮੇਰਾ ਸਾਲਾ ਵੀ ਮਕਾਈ ਮਰੀ ਜਾਂਦਾ।
ਉਹ ਨਾ ਉਹ ਬੱਬਿਆ,
ਹਾਂ
ਉਧਰ ਸਾਡਾ ਵੱਡਾ ਬਾਈ ਮੰਨਾ ਨਕੋਦਰ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ, ਬਹੁਤ ਬਹੁਤ ਧੰਨਵਾਦ ਆ। ਸਾਡੀ ਭੈਣ ਪੂਨਮ ਸ਼ਰਮਾ,
ਅਗਲੇ ਬੁਲਾਰੇ ਵੀ ਆ ਲੈਣ ਜੀ, ਸਾਡੀ ਬੇਨਤੀ ਆ ਜੀ।
ਓਏ ਜਾਲ ਜਲ ਸੜ ਭੈਣ ਬੰਦੇ ਲਟਿਆ ਆਹ ਦੇਖ ਲਈ, ਆਹ ਕੰਮ ਹੁੰਦੇ ਨੇ ਮੇਰੇ ਨਾਲੇ ਅੰਦਰ ਜਾ
ਪੂਨਮ ਸ਼ਰਮਾ ਨੂੰ 500 ਦੇ ਮਾਣ ਸਾਡੇ। ਆਓ ਜੀ ਅਗਲੇ ਬੁਲਾਰੇ ਬੂਟਾ ਮੈਨੇ ਵਾਲਾ ਤੇ ਨਾਲ ਨਿੰਮਾ
ਇਹੋ ਜਿਹੀਆਂ ਖੱਚਾਂ ਹਰੇਕ ਪਿੰਡ 'ਚ ਮਿਲ ਜਾਣਗੀਆਂ ਤੈਨੂੰ।
ਨਹੀਂ ਅੰਦਰ ਨਹੀਂ ਜਾਣ ਦਿੰਦੇ।
ਸੇਖਾ ਜੀ।
ਐ ਦੇਖਣਾ ਪੈਂਦਾ ਅੰਦਰ ਕੁਰਸੀਆਂ ਖਾਲੀ ਪਈਆਂ ਨੇ, ਆਹ ਦੇਖੋ ਨਾਲੇ ਨਾ ਅੰਦਰ ਜਾਣ ਦੇਣਾ ਬੈਠਣ ਦਿੰਦੇ।
ਸਾਡੇ ਬਹੁਤ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਕੀਤੋ,
ਅੰਦਰ ਦੇਖ ਲਓ, ਉਧਰ ਪਰਾਂ ਖਾਲੀ ਪਿਆ ਸਾਰਾ, ਪਰ
ਓਏ ਵਿੱਚ ਦੀ ਲੰਘ
ਹਲਕਾ ਇੰਚਾਰਜ
ਅੰਦਰ ਨਹੀਂ ਜਾਣ ਦਿੰਦੇ।
ਚੱਲ ਯਾਰ, ਇਹਦੀ
ਬਰਨਾਲਾ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ
ਐ ਜਗਾੜ ਲਾਉਂਦੇ ਨੇ। ਦੇਖੋ ਬੱਚੇ ਕਬੂਤਰ
ਵਿੱਚ ਦੀ ਲੰਘ ਚੱਲ।
ਨਾਲ ਬਲਜੀਤ ਸਿੰਘ ਜੀ ਮਾਨ, ਪ੍ਰਧਾਨ ਕਬੱਡੀ ਐਸੋਸੀਏਸ਼ਨ ਬਰਨਾਲਾ, ਔਰ ਸਾਡੇ ਸਤਿਕਾਰਯੋਗ
ਛੇ ਜਣ ਦੇਖੀ ਜਾਂਦੇ ਨੇ ਕੌਣ ਕਿਹੜਾ। ਉਹ ਦੇਖੋ ਐ ਆਹ ਦੇਖੋ
ਜੇ ਮੈਂ ਉੱਤੇ ਚੜ ਗਿਆ ਸਾਲਾ ਥੱਲੇ ਆ ਜੂ ਇਹ।
ਜਗਰਾਜ ਸਿੰਘ ਜੀ ਭੱਠਾ, ਖਜ਼ਾਨਚੀ ਕਬੱਡੀ ਐਸੋਸੀਏਸ਼ਨ ਬਰਨਾਲਾ, ਸ੍ਰੀ ਸੋਨੀ ਜਾਖਲ ਜੀ ਐਮਸੀ ਸਕੱਤਰ ਕਬੱਡੀ ਐਸੋਸੀਏਸ਼ਨ ਬਰਨਾਲਾ, ਉਹ ਵੀ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਹੋਏ ਹਨ।
ਐ ਲੰਘੀ ਜਾਂਦੇ ਵਿੱਚੋਂ ਦੀ। ਉਧਰ ਵਾਲੇ ਕਿ ਥਾਂ ਉਧਰ ਖਾਲੀ ਪਿਆ, ਪਰ ਅੰਦਰ ਨਹੀਂ ਜਾਣ ਦਿੰਦੇ, ਦੇਖ ਸਕਦੇ ਹੋ ਤੁਸੀਂ।
ਟੱਪ ਜਾ
ਸਮੁੱਚੀ ਬਾਬਾ ਬੁੱਲੇ ਸ਼ਾਹ ਯੂਥ ਸਪੋਰਟਸ ਕਲੱਬ ਦੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਉਚੇਚਾ ਧੰਨਵਾਦ। ਨਿੱਘੀ ਜੀ ਆਇਆਂ ਨੂੰ, ਬਾਬਾ ਬੁੱਲੇ ਸ਼ਾਹ ਜੀ ਅੰਗ ਸੰਗ ਸਹਾਈ ਹੋਣ।
ਕਰਮੂ ਬਾਈ ਦਾ ਧੰਨਵਾਦ।
ਹੈਲੋ
ਹੈਲੋ, ਆ ਸਨਮਾਨ ਕਰਵਾ ਲਈਏ ਜੀ ਇੱਕ ਮਿੰਟ।
ਹੈਲੋ। ਸਾਡੇ ਸਤਿਕਾਰਯੋਗ ਭਾਈ ਕਨਈਆ ਲੈਬ ਜੀ, ਰਵਿਦਾਸ ਚੌਕ ਬਡਬਰ, ਉਹਨਾਂ ਵੱਲੋਂ ਵੱਡੇ ਮਾਨ ਸਨਮਾਨ ਸਾਡੇ ਕੋਲ ਪੁੱਜੇ ਹਨ। ਸਮੁੱਚੀ ਬਾਬਾ ਬੁੱਲੇ ਸ਼ਾਹ ਯੂਥ ਸਪੋਰਟਸ ਕਲੱਬ ਦੀ ਪ੍ਰਬੰਧਕ ਕਮੇਟੀ ਵੱਲੋਂ ਚੇਚਾ ਧੰਨਵਾਦ, ਨਿੱਘੀ ਜੀ ਆਇਆਂ ਨੂੰ।
ਇੱਧਰ ਜਿਹੜੀ ਖਿਡਾਰਨ
ਲੰਘਿਆ
ਹੈਲੋ।
ਮਾਝੇ ਦੇ ਵਿੱਚ, ਮਾਲਵੇ, ਦੁਆਬੇ, ਹਰਿਆਣੇ, ਪੁਆਧ ਦੇ ਵਿੱਚ ਖੇਡਦੀ ਮਲੇਸ਼ੀਆ ਦੀ ਖੇਡ ਆਈ ਆ।
ਦੇਖ ਸਕਦੇ ਹੋ ਕਿੰਨੀ ਭੀੜ ਆ ਮਿੱਤਰੋ, ਭਰੇ ਪਏ ਨੇ, ਸਟੇਡੀਅਮ ਭਰਿਆ ਪਿਆ ਪੂਰਾ ਆ।
ਟਰਮਨ ਦੇਹਰ USA ਵਾਲਾ, ਗੁਰਦਿੱਤ USA, ਉਹਨਾਂ ਭਰਾਵਾਂ ਵੱਲੋਂ 11,000 ਦੀ ਨਗਦ ਰਾਸ਼ੀ ਪਵਨ ਦਿੜਵੇ ਨੂੰ ਦਿੱਤੀ ਜਾ ਰਹੀ ਹੈ।
ਬਾਕੀ ਧੰਨਵਾਦ ਬਾਈ, ਧੰਨਵਾਦ।
ਸਰਦਾਰ ਜੰਗੀਰ ਸਿੰਘ ਜੀ ਤੇ ਲਖਤੇ ਜਗਰ ਗੋਰਾ ਯੂਕੇ ਵਾਲਾ ਔਰ ਉਹਨਾਂ ਦੇ ਪਰਿਵਾਰ ਦਾ ਧੰਨਵਾਦ।
ਕਾ ਫਿਰਦੇ ਨੇ ਆਪਣੇ ਸਬਸਕ੍ਰਾਈਬਰ ਵੀਰ ਨੇ ਆਪਣੇ ਇਹ।
ਇਹ ਸਾਡੇ ਵੀਰ ਨੇ ਜਿੱਥੇ ਪਲਵਿੰਦਰ ਲੰਬੜਦਾਰ ਸਾਹਿਬ ਤੇ ਸਾਡੇ ਸਾਰੇ ਵੀਰਾਂ ਦਾ ਧੰਨਵਾਦ।
ਹੈਲੋ
ਸਰਦਾਰ ਦਲਜਿੰਦਰ ਸਿੰਘ ਜੀ ਸਮਰਾ ਯੂਕੇ ਵਾਲੇ, ਉਹਨਾਂ ਦੇ ਵੱਲੋਂ ਵੀ ਦਾਤ ਦੇ ਲਈ 5100 ਪੁੱਜਿਆ। ਸਰਦਾਰ ਰਣਦੀਪ ਸਿੰਘ ਜੀ ਰੀਡਰ 2 IGP Patiala ਵੀ
ਹੈਲੋ
ਓਏ
ਗਰਾਊਂਡ ਦੇ ਵਿੱਚ ਆ ਲੈਣ।
ਮੁੱਲ ਦਾ ਨੰਗਾਈ ਜਾਂਦੇ ਨੇ ਯਾਰ।
ਹੈਲੋ ਜੀ।
ਨਹੀਂ
ਬਾਈ ਜੀ, ਓਨਾ ਟਾਈਮ ਮੈਚ ਨਹੀਂ ਸ਼ੁਰੂ ਹੋਣਾ ਜਿੰਨਾ ਟਾਈਮ ਗਰਾਊਂਡ ਨਹੀਂ ਕਲੀਅਰ ਹੁੰਦਾ।
ਹੈਲੋ ਹੈਲੋ
ਨਿਸ਼ਾਨ, ਆ ਇੱਕ ਵਾਰ ਗਰਾਊਂਡ 'ਚ ਨਿਗਾਹ ਮਾਰੀ,
ਜਿੰਨਾ ਟਾਈਮ ਗਰਾਊਂਡ ਕਲੀਅਰ ਨਹੀਂ ਹੁੰਦਾ, ਓਨਾ ਟਾਈਮ ਮੈਚ ਨਹੀਂ ਸ਼ੁਰੂ ਹੋਊਗਾ।
ਆਓ ਜੀ ਬੂਟਾ ਜੀ, ਸਾਰਾ ਪਿੰਡ ਵਿੱਚ ਤੁਰਿਆ ਫਿਰਦਾ।
ਉਧਰ ਸਾਰਜ ਸੰਧੂ ਤੇ ਨਾਲ ਸਾਡਾ ਗਗਨ ਸੰਧੂ ਭਰਾ, ਇਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਉਹ ਦੇਖ ਹਣਾ, ਉਹ ਨੰਗਾਈ ਜਾਂਦੇ ਨੇ, ਉਹ ਉਹਨਾਂ ਨੂੰ ਲੰਘਾਤਾ ਮੁੰਡੇ ਨੇ।
ਪ੍ਰਗਟ ਢੰਡਰੀਆਂ ਸਾਡਾ ਵੀਰ ਹੈ, ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡਾ ਬਾਈ ਮੰਨਾ ਨਕੋਦਰ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ, ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਚੱਲੀਏ ਫਿਰ ਦੇਖੀਏ।
ਅਗਲੀ ਗੱਲ ਨਿੰਮਾ ਸੇਖਾ ਜੀ ਤੇ ਨਾਲ ਬੂਟਾ ਨੈਣੇ ਵਾਲਾ ਸਾਹਿਬ ਜੀ ਅਗਲੀ ਗੱਲ ਕਰਨਗੇ।
ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀ ਕਿਹੜੀ ਜਗ੍ਹਾ ਤੋਂ ਦੇਖੀ ਜਾਂਦੇ ਹੋ ਤੁਸੀਂ। ਚਾਰ ਜਣੇ ਜੁੜੇ ਤਾਂ ਹੈਗੇ ਨਾਲ, ਪਰ ਐ ਨਹੀਂ ਪਤਾ ਕੌਣ ਨੇ ਕੌਣ ਨਹੀਂ, ਤੇ ਕਮੈਂਟ
ਆਓ ਜੀ ਟੀਮਾਂ ਨੂੰ ਸਾਡੀ ਬੇਨਤੀ ਆ।
ਬਾਈ, ਬੇਨਤੀ ਹੈ
ਕਰਕੇ ਜ਼ਰੂਰ ਦੱਸੋ।
ਓਏ ਉਹ ਪੌੜੀਆਂ ਤੇ ਚੱਲਦੇ ਆ।
ਕਿ ਓਨਾ ਚਿਰ ਮੈਚ ਸ਼ੁਰੂ ਨਾ ਕਰਿਓ ਜਿੰਨਾ ਚਿਰ ਸਟੇਜ ਦੇ ਸਾਹਮਣੇ ਜਿਹੜਾ ਇਕੱਠ ਹੈ ਸਾਈਡ ਤੇ ਨਹੀਂ ਹੁੰਦਾ।
ਅਸੀਂ ਘੁੰਮ ਕੇ ਆਵਾਂਗੇ,
ਮੈਚ ਓਨਾ ਚਿਰ ਰੋਕ ਕੇ ਰੱਖਿਓ।
ਆ ਰੇਲ ਨਾ ਪਵਾਇਆ ਜੀ।
ਅਗਲੀ ਗੱਲ ਹੈ, ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਸਾਹਮਣੇ ਜਿਹੜੇ ਸਾਡੇ ਮਹਿਮਾਨ ਇੱਧਰ ਕੁਰਸੀਆਂ ਤੇ ਬੈਠੇ ਹਨ, ਉਹਨਾਂ ਨੇ ਹੀ ਮੈਚਾਂ ਦੇ ਆਨੰਦ ਲੈਣੇ ਨੇ।
ਦੇਖੀਏ ਜਾ ਕੇ ਜਾਣ ਦਿੰਦੇ ਨੇ ਐ ਉਹ ਅੰਦਰ ਜਾਣ ਨੂੰ ਦੇਖੀਏ, ਅੰਦਰ ਦੇਖੀਏ ਜਾਈਦੇ ਜਾਂਦੇ ਨੇ, ਦੇਖਦੇ ਟਰਾਈ ਕਰਕੇ ਯਾਰ।
ਭਰਾ ਬਣ ਕੇ ਬੇਨਤੀ ਹੈ ਕਿ ਸਟੇਜ ਦੇ ਸਾਹਮਣੇ ਜਗ੍ਹਾ ਖਾਲੀ ਕਰ ਦਿਓ। ਬਾਊਂਸਰ ਵੀਰਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਸਾਹਮਣੇ ਤੋਂ ਜਗ੍ਹਾ ਖਾਲੀ ਕਰਵਾਈ ਜਾਵੇ। ਬਾਊਂਸਰ ਵੀਰ ਜਿੱਥੇ ਵੀ ਆਵਾਜ਼ ਸੁਣਦੇ ਨੇ, ਸਟੇਜ ਦੇ ਸਾਹਮਣੇ ਤੋਂ ਜਗ੍ਹਾ ਖਾਲੀ ਕਰਵਾਉਣ।
ਲੋ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਚੋਟੀ ਦਾ ਖੇਡ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ।
ਆਓ ਦੇਖਣਾ
ਲੋ ਰਾਏਸਰ ਦੀ ਧਰਤੀ ਦਾ ਕਹਿੰਦੇ ਗੁਰਦੀਪ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਜਾਣੇ ਦਾ ਬਈ ਅੰਦਰ, ਅੰਦਰ ਜਾਣਾ ਸੀ, ਅੰਦਰ ਜਾਣਾ ਨਾ ਪਾਸ ਨਹੀਂ ਹੈਗਾ,
ਲੋ ਇੱਕ ਪਾਸੇ ਅੱਗੋਂ ਕਹਿੰਦੀ ਧਰਤੀ ਦਾ ਮੇਰੇ ਮਿੱਤਰੋ ਇਹ ਗਿੰਦੀ ਹੈ, ਉਹ ਕੈਨੇਡਾ ਵੀ ਬੜਾ ਤਕੜਾ ਖੇਡਿਆ
ਓਏ ਭੈਣ ਚੋਦਾ ਪੈਰ ਦੇ।
ਉਧਰ ਚੱਲੀਏ।
ਮੇਰੇ ਮਿੱਤਰੋ, ਇੰਗਲੈਂਡ ਦੀ ਧਰਤੀ ਦੇ ਉੱਤੇ ਵੀ ਦੁਨੀਆ ਨਚਾਈ ਹੈ। ਲੋ ਰਾਏਸਰ ਦੇ ਰਾਜੇ ਦਾ ਸ਼ਾਗਿਰਦ ਮੇਰੇ ਮਿੱਤਰੋ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਲੋ ਲੁਧਿਆਣੇ ਦੀ ਕਹਿੰਦੇ ਕੁੱਖ ਦੇ ਵਿੱਚ ਵਸਦਾ ਨਗਰ ਹੈ ਵਿੱਕੀ ਜਾਗਪੁਰ ਦੀ ਧਰਤੀ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਦੂਜੇ ਪਾਸੇ ਹਰਪ੍ਰੀਤ ਹੈ ਜਿਹੜਾ ਮੁੰਡਾ ਕਹਿੰਦੇ ਪ੍ਰੋ ਲੀਗ ਦੇ ਵਿੱਚ ਬੜਾ ਤਕੜਾ ਖੇਡਿਆ। ਲੈ ਵੀ ਬੂਟੇ ਬਾਈ ਮੁੰਡਾ ਰਵੀ ਕਬੱਡੀ ਪਾਉਣ ਵਾਧਾ ਹੋਇਆ।
ਕੈਮਰਾ ਟੇਢੇ ਕਰੇ ਤੇ ਬਾਬੇ ਬੰਦ ਹੋ ਜਾਂਦਾ। ਆ ਲੈ
ਰਵੀ ਕਾਤਰਾਂ ਵਾਲਾ ਖੇਡ ਮੈਦਾਨ ਦੇ ਵਿੱਚ ਜਾਦੂ ਚੱਠੇ ਵਾਲੀਆ, ਆਓ ਕੋਠੇ ਜਿੰਨਾ ਗੱਭਰੂ ਖੇਡ ਮੈਦਾਨ ਦੇ ਵਿੱਚ। ਇੱਕ ਪਾਸੇ ਕਹਿੰਦੇ ਮਾਨਸਾ ਦਾ ਚੱਠੇ ਵਾਲਾ ਪਿੰਡ ਹੈ, ਪਰ ਨੰਬਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਇਹ ਹੈ ਰਵੀ ਕਾਤਰ ਵਾਲਾ। ਆਓ ਐਕਸ਼ਨ ਹੋ ਰਿਹਾ ਹੈ। ਇਹ ਥਾਪੀ ਕਹਿੰਦੇ ਸਿੱਧੂ ਮੂਸੇ ਵਾਲੇ ਬਣ ਗਈ ਹੈ। ਆਓ ਕਹਿੰਦੇ ਜੱਟ ਦੀ ਥਾਪੀ ਦੁਨੀਆ ਦੇ ਕਰੇੜੀ ਬਣ ਗਈ ਹੈ। ਇਹ ਰਵੀ ਕਾਤਰੋਂ ਵਾਲਾ ਹੈਵੀਵੇਟ ਕਲਾਕਰੀ ਕੋਲੇ ਦੇ ਪਿੰਡ ਹੈ ਜਿਹੜੇ ਬਠਿੰਡੇ ਦਾ ਮਜ਼ੀਦ ਡਾਕਟਰੀ ਨਾਲ ਹੋਈ ਹੈ, ਪਰ ਇਹ ਹੈ ਲਵਪ੍ਰੀਤ ਧੌਲੇ ਦੀ ਤਸਵੀਰਾਂ। ਆਓ ਪ੍ਰਸਿੱਧ ਨੰਬਰਦਾਰ ਰਾਮ ਸਰੂਪ ਅਲਖੀ ਦਾ ਪਿੰਡ ਹੈ, ਸਿਆਸਤਦਾਨਾਂ ਦੀ ਧਰਤੀ, ਖੇਡ ਖਿਡਾਰੀਆਂ ਦੀ ਧਰਤੀ, ਕਹਿੰਦੇ ਧੌਲਾ ਪਿੰਡ ਹੈ।
ਜੋ ਤੇਰਾ ਫੋਨ ਚ ਲਾਈਵ ਦੇਖੀ, ਜਿਵੇਂ ਟੇਢਾ ਕਰ ਤਾਂ ਬੰਦ ਤਾਂ ਨਹੀਂ ਹੁੰਦਾ, ਫਿਰ ਉੱਥੇ ਜਾ ਕੇ ਲਾਈਵ ਚਲਾਉਣੇ ਇੱਥੇ।
ਔਰ ਧੌਲੇ ਵਾਲਾ ਗੱਭਰੂ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਹੈ। ਘਨੌਲਾ ਤੇ ਸਵਰਗਵਾਸੀ ਪੀਤਾ ਰੰਗੀ ਕਲੱਬ ਮਿਰਜ਼ਾਪੁਰ ਦੀਆਂ ਟੀਮਾਂ ਹੋਗੀ, ਰਾਮਪੁਰਾ ਤੇ ਬਾਗੀਆਂ, ਸਿੱਧਵਾਂ ਮੇਪ ਤੇ ਘੱਲੂਘਾਰਾ ਕੁਤਬਾ, ਲੋਕਾਂ ਤੇ ਫਕਰ ਝੰਡਾ, ਇਹ ਸਾਰੀਆਂ ਟੀਮਾਂ ਤਿਆਰ ਰਹਿਣਗੀਆਂ।
ਚੱਲਦੇ ਲਾਈਵ ਨੂੰ ਬਾਈ ਲਾਈਕ ਜ਼ਰੂਰ ਕਰ ਦਿਓ ਜੇ ਕਿ ਤੁਹਾਡੇ ਤੱਕ ਮੇਰੀ ਨੋਟੀਫਿਕੇਸ਼ਨ ਪਹੁੰਚ ਗਈ।
ਲਓ ਮੁੱਲਾਂਪੁਰ ਦਾਖੇ ਦਾ ਹੈ, ਯਾਦਪੁਰ ਪਿੰਡ ਹੈ, ਲੱਡੇ ਕਹਿੰਦੇ ਦਿੱਤੇ ਮੁੰਡੇ ਨੇ ਕਹਿੰਦੇ ਤੋੜ ਦਿੰਦੇ ਹੈ,
ਬਲੌਗ ਉਰੇ ਬਲੌਗ ਬਲੂਗ ਤਾਂ ਕਿਹੜਾ ਬਣਦਾ ਹੁਣ, ਚੱਲ ਰਿਹਾ ਲਾਈਵ?
ਉਹ ਉੱਥੇ ਬਹਿ ਜਾਂਦੇ ਆ।
ਭੇਟਾਂ ਦੇ ਵਿੱਚੋਂ ਮੋਟਰਸਾਈਕਲ ਜਿੱਤ ਕੇ ਔਰ ਬਹਿ ਜਾ ਬਹਿ ਜਾ ਕਰਵਾ ਦਿੱਤੀ ਹੈ।
ਓਏ YouTube ਤੇ,
ਕਿਹਦਾ?
ਇਹ ਹੈ ਜਾਨ ਕੁੜੀ ਦਾ ਵਿੱਕੀ ਖੇਡ ਮੈਦਾਨ ਦੇ ਵਿੱਚ
YouTube ਚੱਲੀ ਜਾਂਦਾ।
YouTube ਦੀ ਆ, ਹੋਰ ਕਾਹਤੇ ਆ?
ਹੈ। ਵੀ ਸੇਖੇ ਵਾਲਾ ਗੁਰਪ੍ਰੀਤ ਆ ਗਿਆ ਹੈ।
ਟੇਢਾ ਦੇਖੀ, ਟੇਢਾ ਚੱਲੀ ਜਾਂਦਾ ਹੁਣ, ਤੇਜ਼ੀ ਟੇਢਾ ਦੇਖ।
ਲੋ ਰਾਏਸਰ ਦੀ ਧਰਤੀ ਦਾ ਗੁਰਪ੍ਰੀਤ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਜੱਟ ਰੋਂਦਿਆਂ ਸੀਰੀ ਦੇ ਗਲ ਲੱਗ ਕੇ ਹੱਥਾਂ ਵਿੱਚੋਂ ਨੀਰ ਵਗਿਆ, ਲਿਆ ਪਿੰਗਲੀ ਨਸੀਬਾਂ ਨੂੰ ਫਰੋਲੀ, ਉਹ ਤੂੜੀ ਵਿੱਚੋਂ ਪੁੱਤ ਜੱਗਿਆ।
ਹੈਂ, ਆ ਫੋਨ ਫੜ ਓਏ। ਓਏ
ਇਹ ਕਹਿੰਦੇ ਸੰਤ ਰਾਮ ਉਦਾਸੀ ਮੇਰੇ ਮਿੱਤਰੋ, ਇਹ ਇਨਕਲਾਬੀ ਕਵੀ, ਮਹਾਨ ਕਵੀ, ਉਹਨਾਂ ਦਾ ਪਿੰਡ ਹੈ।
ਬਾਈ ਉਰੀ
ਗੁਰਪ੍ਰੀਤ ਰਾਏਸਰੀ ਅੰਕ ਦਾ ਵਾਧਾ ਇਸ ਵੇਲੇ ਆਪਣੀ ਟੀਮ ਦੇ ਲਈ ਕਰਦਾ ਹੋਇਆ।
ਬਾਇਓ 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 ਬਾਇਓ।
ਜਿਹੜੀ ਧਰਤੀ ਦਾ ਕਹਿੰਦੇ ਹਰਪ੍ਰੀਤ ਸਿੰਘ ਗਿੱਲ ਮਾਂ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਮੇਰੇ ਮਿੱਤਰੋ, ਪਰ ਕਾਲੋਕਿਆਂ ਦੀ ਧਰਤੀ ਦਾ ਪਰਮ ਕਬੱਡੀ ਪਾਉਂਦਾ ਹੈ।
ਕਲੀਅਰ ਨਹੀਂ ਹੁੰਦਾ ਯਾਰ,
ਸਰੀਰ ਦੇਖੋ ਕਹਿੰਦਾ ਦੇਖ ਕੇ ਭੁੱਖ ਲੈਂਦੀ ਹੈ, ਜਿਵੇਂ ਕਿਸੇ ਜੱਟ ਨੇ ਉਹ ਫੋੜ ਸਾਂਭ ਕੇ ਰੱਖਿਆ ਹੁੰਦਾ।
ਉਹ ਉੱਥੇ ਚੱਲ ਜਾ, ਦਰਖਤਾਂ ਦੇ ਉਹਲੇ ਜਿਹੇ ਚੱਲ ਜਾ।
ਲੋ ਇੱਕ ਪਾਸੇ ਹਰਪ੍ਰੀਤ ਮੇਰੇ ਮਿੱਤਰੋ ਤੇ ਦੂਜੇ ਪਾਸੇ ਕਾਲੋਕਿਆਂ ਦਾ ਪਰਮ, ਕਹਿੰਦੇ ਸੋਨੀ ਹੁਣਾਂ ਦਾ ਪਿੰਡੂ ਹੈ, ਜੰਤਰ ਹੁਣਾਂ ਦਾ
ਮਾੜੀ ਮਾੜੀ ਮਾਰ ਦੱਸ।
ਹਟ ਜਾ ਭੈਣ ਚ
ਪਿੰਡੂ ਹੈ, ਪਰ ਅਗਲੀ ਕਬੱਡੀ ਰਵੀ ਕਾਤਰੋਂ ਵਾਲੇ ਮਨੀ ਦਾ ਪਿੰਡੂ।
ਔਰ ਸਾਹਮਣੇ ਰਵੀ ਕਤਰ ਵਾਲਾ ਰੇਡ ਪਾ ਰਿਹਾ ਹੈ। ਧਨੌਲਾ ਤੇ ਪੀਤਾ ਰੰਗੀ ਕਲੱਬ ਮਿਰਜ਼ਾਪੁਰ ਦੀਆਂ ਟੀਮਾਂ ਉਹਦੀ ਅਗਲੇ ਮੈਚ ਦੇ ਲਈ ਜਲਦੀ ਦੇ ਨਾਲ ਧਨੌਲੇ ਵਾਲੇ ਮੁੰਡੇ ਆ ਗਏ ਹੈ।
ਜ਼ੂਮ ਹੀ ਨਹੀਂ ਹੁੰਦੀ ਨਾ ਇੱਥੇ।
ਮਿਰਜ਼ਾਪੁਰ ਦੀ ਟੀਮ ਨੂੰ ਬੇਨਤੀ, ਅੱਜ ਮਿਰਜ਼ਾਪੁਰ ਦਾ ਮੈਚ ਖੇਡਿਆ ਜਾਣਾ ਹੈ। ਰਾਮਪੁਰ ਤੇ ਬਾਬੀਆਂ ਅੱਜ, ਸਿਮਾ ਦੇਵ ਤੇ ਘੱਲੂਘਾਰਾ ਗੁੱਗਾ, ਨੰਬਰ ਝੰਡਾ ਤੇ ਗੁੱਗਾ, ਸਾਰੀਆਂ ਟੀਮਾਂ ਆ ਜਾਣਗੀਆਂ। ਉਧਰ ਸਾਡੇ ਜੱਗਾ ਸਰਪੰਚ ਜੀ ਇਹਨਾਂ ਪੰਜਾਬੀ ਵੱਲੋਂ ਦੇ ਵੱਡੇ ਮਾਣ, ਵੱਡੇ ਪਿਆਰ ਪੁੱਜਦੇ ਕਰਦੇ ਹੈ। ਨਾਲ ਸਾਡਾ ਕਹਿੰਦੇ ਸਣੀ ਭੁੱਲਰ ਪ੍ਰਧਾਨ ਵੈਸ ਪ੍ਰੋਗਰੈਸ ਕਲੱਬ ਦਾ, ਉਹ ਵੀ ਭਰਾ ਕੈਨੇਡਾ ਤੋਂ ਲੈ ਚੱਕ ਰਿਹਾ ਹੈ।
ਕਿੰਨੇ ਜਾਣੇ ਜੁੜੇ ਨੇ ਓਏ?
ਬੱਬੂ ਭੁੱਲਰ ਵਰਗੇ ਸਾਰੇ ਭਰਾ ਸਤਿਕਾਰਯੋਗ ਹੈ, ਹਰ ਸਾਲ ਦੀ ਤਰ੍ਹਾਂ ਵੱਡੇ ਸਹਿਯੋਗ ਹੁੰਦੇ ਹੈ।
10-15 ਜੁੜ ਗਏ।
ਲੋ ਹਰ ਸਾਲ ਕਹਿੰਦੇ ਬਾਈ ਸੋਨੇ ਹੁਣੀ ਮੇਰੇ ਮਿੱਤਰੋ, ਨਿਸ਼ਾਨ ਹੁਣੀ ਪੰਮਾ ਘੋੜੀਆਂ ਵਾਲਾ ਮੇਰੇ ਮਿੱਤਰੋ, ਕਹਿੰਦਾ ਚਿੱਠੀਆਂ ਲੰਡਨੋਂ ਪਾਉਂਦਾ ਤਾਰਾ, ਉਹ ਪਿੰਡ ਦਾ ਹਾਲ ਸੁਣਾ ਦਿਲਦਾਰਾ ਕਿ ਕਿਹੜਾ ਕਿਹੜਾ ਖੇਡੇ ਉਹ ਜਾਦੂ ਚੱਠੇ ਵਾਲਾ ਮੇਰੇ ਮਿੱਤਰੋ, ਉਹ ਖੇਡ ਕਬੱਡੀ ਦੀ ਕਿ ਘੁਲਦੀ ਦੀ ਖੁਸ਼ਬੂ ਦੀ ਆ ਪਿੰਡ ਦੀ ਮਿੱਟੀ ਦੀ।
ਵੀਡੀਓ ਬਣਾ ਲਾ ਮਾੜੀ ਮੋਟੀ, ਸ਼ਾਰਟਸ ਪਾਉਣ ਚੱਲਣਗੇ ਵਧੀਆ ਇਹਦੇ ਵਿੱਚ, ਰੀਲਾਂ ਬਣਾ ਲੈ ਸ਼ਾਰਟਸ,
ਅੱਜ ਕਹਿੰਦੇ ਵੱਡਾ ਕਬੱਡੀ ਕੱਪ ਹੈ ਵਰਬਰ ਦੀ ਧਰਤੀ ਮੇਰੇ ਮਿੱਤਰੋ, ਦੁਨੀਆ ਦੇ ਮਹਾਨ ਸੁਪਰ ਟੋਪਰ ਅੱਜ ਦੀ ਤਰੀਕ ਦੇ ਟੋਪਰ ਖਿਡਾਰੀ ਪੁੱਜੇ ਹੋਏ ਨੇ।
ਰੇਡ ਰੂਟ ਪਾਉਣ ਵਾਲਾ ਜ਼ੂਮਿੰਗ ਗਾਮਿੰਗ ਕਰਕੇ ਵਧੀਆ।
ਪਰਮ ਕਾਲੋਕਿਆਂ ਦੀ ਧਰਤੀ ਦਾ ਫਿਰ ਕਬੱਡੀ ਪਾਉਣ ਦੇ ਲਈ ਬਿਲਕੁਲ ਤਿਆਰ ਹੈ। ਮੁੱਠੀ ਭਰ ਸਰੀਰ ਹੈ ਪਰ ਉੱਠ ਜੋੜ ਜੋ ਕਰਦਾ ਮੇਰੇ ਮਿੱਤਰੋ। ਨਕੋਦਰ ਵਾਲਾ ਮੰਨਾ ਪੁੱਜਿਆ ਹੋਇਆ, ਢੱਡਰੀਆਂ ਦਾ ਦੀਪ ਮੇਰੇ ਮਿੱਤਰੋ, ਗੁਰਜੀਤ ਨੰਨੜ ਜ਼ਿਲ੍ਹਾ ਧੂੜਕੋਟ ਕਹਿੰਦੇ ਉਹਨਾਂ ਦੀ।